ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਵੀ ਸਭ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਗੱਲ ਕਰਦੇ ਆਪਾਂ ਪਾਣੀ ਵਾਲੀਆਂ ਟੈਂਕੀਆਂ ਹੁੰਦੀਆਂ, ਸਮਰਸੀਬਲ ਮੋਟਰਾਂ ਲੱਗੀਆਂ ਹੁੰਦੀਆਂ, ਹਰੇਕ ਘਰ ਘਰ ਦੇ ਵਿੱਚ ਹੈਗੀਆਂ। ਜਦੋਂ ਉਹ ਭਰ ਜਾਂਦੀਆਂ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਕਈ ਵਾਰੀ ਛੱਡ ਕੇ ਆਪਾਂ ਹੋਰ ਕੰਮ ਕਰਨ ਲੱਗ ਜਾਂਦੇ ਹਾਂ। ਸੋ ਕਿਤੇ ਵੀ ਆਪਾਂ ਉਹ ਟੈਂਕੀਆਂ ਲਾਉਣੀਆਂ ਨੇ, ਮੰਨ ਲਓ ਵੱਡੇ ਪ੍ਰੋਜੈਕਟ ਦੇ ਉੱਤੇ, ਫੈਕਟਰੀ ਦੇ ਵਿੱਚ ਕੋਈ ਮੁਰਗੀ ਫਾਰਮ ਹੈ ਜਾਂ ਡੈਰੀ ਫਾਰਮ ਹੈ ਜਾਂ ਕੋਈ ਇੰਡਸਟਰੀ ਹੈਗੀ ਆ, ਤਕਰੀਬਨ ਉੱਥੇ ਤਾਂ ਲੱਗੀਆਂ ਹੀ ਹੁੰਦੀਆਂ। ਜੇ ਕਈਆਂ ਨੂੰ ਪਤਾ ਵੀ ਨਹੀਂ ਹੈਗਾ ਇਸ ਚੀਜ਼ ਦਾ, ਸੋ ਉਹ ਇਸ ਜਿਹੜੀ ਵੀਡੀਓ ਦੇਖ ਕੇ ਤੁਸੀਂ ਨੋਟ ਕਰ ਲਿਓ ਵੀ ਜਦੋਂ ਆਪਣੀ ਟੈਂਕੀ ਭਰ ਜਾਂਦੀ ਹੈ ਨਾ, ਉਹ ਪਤਾ ਨਹੀਂ ਲੱਗਦਾ ਹੈਗਾ। ਕਈ ਵਾਰੀ ਬੰਦਾ ਬਾਹਰ ਵਗ ਜਾਂਦਾ ਹੁੰਦਾ, ਪਾਣੀ ਡੁੱਲੀ ਜਾਂਦਾ, ਉਹ wasting ਹੁੰਦੀ ਹੈ। ਇੱਕ ਤਾਂ ਉਹ ਹੈ, ਇੱਕ ਆਪਣਾ ਜਿਹੜਾ ਬਿਜਲੀ ਦਾ ਖਰਚਾ ਉਹ ਹੋ ਜਾਂਦਾ। ਤੁਹਾਡੇ ਜਿਹੜੇ ਖਰਚੇ ਦੋਨੇ ਬਚ ਜਾਣਗੇ। ਇੱਕ ਡਿਵਾਈਸ ਆਉਂਦਾ ਹੈਗਾ ਬੋਪਾਰਾਏ ਦਾ, ਜੇ ਤੁਸੀਂ ਲਾ ਲਿਆ ਤੇ ਆਪਣੇ ਆਪ ਹੀ ਮੋਟਰ ਹੈ ਜਿਹੜੀ ਬੰਦ ਹੋਇਆ ਕਰੂ ਤੇ ਆਪਣੇ ਆਪ ਹੀ ਆਟੋਮੈਟਿਕ ਹੀ ਜੋ ਔਨ ਹੋ ਜਾਇਆ ਕਰੂ, ਕੋਈ ਉਹਨੂੰ ਚਲਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਕਈ ਵਾਰੀ ਲਾਈਟ ਨਹੀਂ ਆਉਂਦੀ, ਆਪਣੀ ਟੈਂਕੀ ਖਾਲੀ ਹੁੰਦੀ ਹੈਗੀ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵੀ ਪਾਣੀ ਦੀ ਲੋੜ ਹੁੰਦੀ ਹੈ ਜਦੋਂ ਆਪਾਂ ਨੂੰ। ਸੋ ਉਹ ਆਪਣੇ ਆਪ ਹੀ ਟੈਂਕੀ ਮੰਨ ਲਓ ਚੌਵੀ ਘੰਟੇ ਭਰੀ ਰਿਹਾ ਕਰੂ, ਤੁਹਾਡੀ ਖਾਲੀ ਨਹੀਂ ਹੋਣੀ ਤੇ ਬਿਜਲੀ ਦਾ ਖਰਚਾ ਵੀ ਤੁਹਾਡਾ ਉਹਦੇ ਨਾਲ ਘਟੂਗਾ, ਕਿਉਂਕਿ ਬਾਰ-ਬਾਰ ਮੋਟਰ ਚਲਾਉਣੇ ਆਪਾਂ ਬੰਦ ਕਰਦੇ ਹਾਂ ਤੇ ਉਹਦੇ ਨਾਲ ਜਿਹੜਾ ਬਿਜਲੀ ਦਾ ਖਰਚਾ ਤਾਂ ਉਹ ਹੋਣਾ ਹੀ ਹੋਣਾ, ਫਰਕ ਪੈਣਾ ਹੀ ਪੈਣਾ। ਸੋ ਆਜੋ ਇੱਕ ਡਿਵਾਈਸ ਤੁਹਾਨੂੰ ਮੈਂ ਹੋਰ ਦਿਖਾਉਣਾ ਵੀ ਜਿਹੜੀ ਆਪਾਂ ਆਮ ਘਰਾਂ ਦੇ ਵਿੱਚ ਲੱਗਦੀ ਹੈਗੀ। ਇੱਕ ਤਾਂ ਹੁੰਦਾ ਹੈਗਾ ਅਲਾਰਮ, ਤੇ ਉਹ ਅਲਾਰਮ ਵੱਜ ਜਾਂਦਾ ਤੇ ਆਪਾਂ ਜਾਂ ਉਦੋਂ ਬਾਅਦ ਉਹਨੂੰ ਬੰਦ ਕਰ ਦਿੰਦੇ ਹਾਂ। ਆਹ ਚੀਜ਼ ਆਉਂਦੀ ਆ, ਇਹ ਤਾਂ ਪਤਾ ਹੀ ਹੋਊ ਤੁਹਾਨੂੰ ਵੀ ਸਾਰੇ ਦੋਸਤਾਂ ਨੂੰ ਵੀ ਆਹ ਚੀਜ਼ ਜਿਹੜੀ ਆਉਂਦੀ ਹੈਗੀ, ਇਹਦੇ 'ਚ ਅਲਾਰਮ ਲੱਗਿਆ ਹੁੰਦਾ। ਜਦੋਂ ਮੰਨ ਲਓ ਪਾਣੀ ਉੱਪਰ ਵਗ ਗਿਆ, ਉਹ ਬਿਜਲੀ ਵਾਲੀ ਇੱਕ ਤਾਰ ਉਹਦੇ ਨਾਲ ਪਾਣੀ ਦੇ ਨਾਲ ਟੱਚ ਕਰਦਾ ਤਾਂ ਉਹ ਅਲਾਰਮ ਬੋਲਣ ਲੱਗ ਜਾਂਦਾ, ਉਦੋਂ ਆਪਾਂ ਉਹਨੂੰ ਬੰਦ ਕਰਦੇ ਹਾਂ। ਸੋ ਇੱਕ ਹੋਰ ਡਿਵਾਈਸ ਜਿਹੜੀ ਤੁਹਾਨੂੰ ਦਿਖਾਉਣੇ ਹੈਗੇ, ਉਹਨੂੰ ਨਾ ਤਾਂ ਬੰਦ ਕਰਨ ਦੀ ਲੋੜ ਹੈਗੀ, ਨਾ ਉਹਨੂੰ ਚਲਾਉਣ ਦੀ ਲੋੜ ਹੈ। ਸੋ ਉਹ ਵਧੀਆ ਵਧੀਆ ਪ੍ਰੋਜੈਕਟ ਹੈਗਾ ਗਾ ਤੇ ਉਹ ਥੋੜ੍ਹੇ ਪੈਸਿਆਂ ਦੀ ਹੈਗਾ। ਆਜੋ ਤੁਹਾਨੂੰ ਦਿਖਾਉਣੇ ਆ। ਸਾਡੇ ਤਕਰੀਬਨ ਉਹਨੂੰ ਲੱਗੇ ਨੂੰ ਹੋ ਗਏ ਇਹ ਮੰਨ ਕੇ ਚਲੋ ਵੀ ਛੇ ਕੁ ਮਹੀਨੇ ਹੋ ਗਏ ਤੇ ਉਹਦਾ ਨਜ਼ਾਰਾ ਬਾਈ, ਨਾ ਤਾਂ ਉਹਨੂੰ ਬੰਦ ਕਰਨ ਦੀ ਲੋੜ ਹੈ, ਨਾ ਉਹਨੂੰ ਚਲਾਉਣ ਦੀ ਲੋੜ ਹੈ। ਗਰਮੀਆਂ ਦੇ ਵਿੱਚ ਫੁਹਾਰੇ ਵਗੈਰਾ ਚੱਲਦੇ ਆ ਨਾ ਜਦੋਂ, ਉਦੋਂ ਕੀ ਹੁੰਦਾ ਹੈਗਾ, ਮੋ ਜੇ ਡੱਗੀ ਖਾਲੀ ਹੋ ਜਾਂਦੀ ਹੈ ਤੇ ਮੰਨ ਕੇ ਚਲੋ ਉਹਨੂੰ ਕਈ ਵਾਰੀ ਨਹੀਂ ਹੁੰਦਾ ਕੋਲੇ ਬੰਦਾ ਤੇ ਉਹਨੂੰ ਭਰਨੀ ਪੈਂਦੀ ਹੈ। ਉਹ ਹੈਗਾ ਬੋਪਾਰਾਏ ਦਾ ਡਿਵਾਈਸ ਹੈ ਜੀ, ਇਹਦਾ ਨਾਂ ਹੈਗਾ ਵਾਟਰ ਲੈਵਲ ਕੰਟਰੋਲਰ। ਦੇਖੋ ਜੇ ਇਹਨੂੰ ਇੱਕ ਬਟਨ ਨੇੜੇ, ਕੈਮਰਾ ਨੇੜੇ ਲਿਆ ਜੱਸੀ, ਇੱਕ ਤਾਂ ਆਹ ਵਾਲਾ ਬਟਨ ਹੈ ਇਹਦਾ, ਠੀਕ ਹੈ। ਜੇ ਇਹਨੂੰ ਇੱਥੋਂ ਆਫ ਕਰਤਾ ਤੁਸੀਂ ਤਾਂ ਮੰਨ ਕੇ ਚੱਲੋ ਇੱਥੋਂ ਹਰੇ ਬਟਨ ਤੋਂ ਜੇ ਸਟਾਰਟ ਹੋਊਗੀ, ਇੱਥੋਂ ਲਾਲ ਤੋਂ ਆਫ ਹੋ ਜਾਊਗੀ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਇੱਕ ਜਿਹੜਾ ਆਹ ਫੰਕਸ਼ਨ ਹੈ ਤੇ ਥੱਲੇ ਇੱਦਾਂ ਇਹਨੂੰ ਕਰਤਾ ਆਪਾਂ, ਇਹਨੇ ਆਟੋਮੈਟਿਕ ਹੋ ਜਾਣਾਗਾ। ਜਦੋਂ ਤੁਹਾਡੀ ਡੱਗੀ ਖਾਲੀ ਹੋਊਗੀ ਉਦੋਂ ਇਹਨੇ ਭਰਨਾ ਸਟਾਰਟ ਕਰ ਦੇਣਾ ਤੇ ਜਦੋਂ ਭਰ ਗਈ ਆਪਣੇ ਆਪ ਹੀ ਬੰਦ ਕਰ ਦੇਣਾ। ਸੋ ਇਹ 'ਤੇ ਇੱਕ ਮੋਟਰ ਇੱਥੇ ਔਨ ਮੋਟਰ ਵਾਲਾ ਜਿਹੜਾ ਆ ਵੀ ਮੋਟਰ ਔਨ ਹੈ, ਸਟੇਟ ਉਹ ਇੱਥੇ ਪਤਾ ਲੱਗ ਜੂ ਚੱਲਦੀ ਹੋਊਗੀ ਮੋਟਰ। ਆਹ ਵਾਲਾ ਜਿਹੜਾ ਨਿਸ਼ਾਨ ਹੈਗਾ, ਇਹ ਚੱਲੂਗਾ ਹਰੇ ਰੰਗ ਦਾ। ਇਹ ਤੋਂ ਬਾਅਦ ਆ ਗਿਆ ਬੈਲ ਸਟੇਟਸ। ਇਹਦੇ 'ਚ ਕੀ ਆ ਵੀ ਤੁਹਾਡਾ ਜਿਹੜਾ ਔਨ ਕੀਤਾ ਹੋਇਆ ਵੀ ਚਾਲੂ ਹੈਗਾ ਗਾ ਟੈਂਕੀ ਦੇ ਵਿੱਚ, ਇਹ ਅੱਧੀ ਹੋਈ ਪਈ ਹੈ। ਇਹ ਤੋਂ ਬਾਅਦ ਆ ਗਿਆ ਬੈਲ ਪੰਪ ਔਨ। ਇਹ ਜਦੋਂ ਔਨ ਹੋ ਗਿਆ ਬਾਈ ਜੀ, ਹੁਣ ਔਨ ਹੈ, ਹੁਣ ਆਪਣਾ ਜਿਹੜਾ ਇਹ ਆਟੋਮੈਟਿਕ ਸਿਸਟਮ ਔਨ ਕੀਤਾ ਹੋਇਆ ਇਹਦੇ ਨਾਲ ਔਨ ਹੋ ਜਾਂਦਾ। ਸੋ ਇਹ ਪ੍ਰੋਜੈਕਟ ਹੈਗਾ ਤਕਰੀਬਨ ਪੰਦਰਾਂ ਸੌ ਦਾ ਹੈਗਾ, ਤੁਸੀਂ ਲਾ ਲਓ। ਇਹਦੇ ਵਿੱਚ ਟੈਂਕੀ ਦੇ ਵਿੱਚ ਇੱਕ ਆਪਣੇ ਸੈਂਸਰ ਆਉਂਦੇ ਨੇ, ਉਹ ਸੈਂਸਰ ਲੱਗਦੇ ਆ। ਮੰਨ ਕੇ ਚਲੋ ਇੱਕ ਸੈਂਸਰ ਜਮਾਂ ਥੱਲੇ ਹੋ ਜਾਂਦਾ, ਇੱਕ ਸੈਂਸਰ ਆ ਜਾਂਦਾ ਵਿਚਾਲੇ, ਇੱਕ ਸੈਂਸਰ ਹੋ ਜਾਂਦਾ ਬਿਲਕੁਲ ਟੈਂਕੀ ਦੇ ਤਾਂ। ਜਦੋਂ ਨੀਚੇ ਵਾਲੇ ਸੈਂਸਰ ਨੂੰ ਟੱਚ ਹੋ ਗਈ, ਇਹਨੇ ਨਾਲ ਦੀ ਨਾਲ ਇੱਥੋਂ ਜਿਹੜੀ ਆਪਦਾ ਵਾਰਨਿੰਗ ਦੇ ਦੇਣੀ ਹੈ ਵੀ ਮੋਟਰ ਸਟਾਰਟ ਹੋ ਜਾਣੀ ਹੈ। ਜਦੋਂ ਅੱਧੀ ਹੋ ਗਈ ਫੇਰ ਵੀ ਉਹਨੇ ਵਾਰਨਿੰਗ ਦੇ ਦੇਣੀ ਹੈ ਵੀ ਤੁਹਾਡੀ ਟੈਂਕੀ ਆਹ ਵਾਲਾ ਬਟਨ ਅੱਧੀ ਹੋ ਗਈ, ਤੇ ਜਦੋਂ ਫੁੱਲ ਹੋ ਗਈ ਇਹਨੇ ਨਾਲ ਦੀ ਨਾਲ ਆਟੋਮੈਟਿਕ ਬੰਦ ਹੋ ਜਾਣਾ। ਸੋ ਇਹ ਬਹੁਤ ਵਧੀਆ ਚੀਜ਼ ਹੈ। ਗਰਮੀਆਂ ਦੇ ਵਿੱਚ ਨਾ ਤਾਂ ਸਾਨੂੰ ਮੋਟਰ ਬੰਦ ਕਰਨ ਦੀ ਲੋੜ ਹੈ, ਸਿਆਲ ਦੇ ਵਿੱਚ ਵੀ ਚਲਾਉਣ ਦੀ ਲੋੜ ਨਹੀਂ ਹੈਗੀ, ਬੰਦ ਕਰਨ ਦੀ ਵੀ ਨਹੀਂ ਲੋੜ ਹੈਗੀ, ਆਪਣੇ ਆਪ ਹੀ ਚੱਲਦੀ ਹੈ। ਸੋ ਇਹ ਵਧੀਆ ਪ੍ਰੋਜੈਕਟ ਹੈ, ਕਿਉਂਕਿ ਕਈ ਵਾਰੀ ਬੰਦਾ ਬਾਹਰ ਵਗ ਜਾਂਦਾ, ਮੋਟਰ ਛੱਡ ਕੇ ਭੁੱਲ ਜਾਂਦਾ, ਸਾਰਿਆਂ ਨਾਲ ਹੀ ਹੁੰਦਾ ਹੋਊਗਾ, ਤੇ ਕਿ ਮੋਟਰ ਆਪਣੇ ਆਪ ਚੱਲੀ ਜਾਂਦੀ ਰਹਿੰਦੀ ਹੈ, ਜਾਂ ਕੋਈ ਖੇਤ ਵਗ ਗਿਆ, ਕੋਈ ਹੋਰ ਕੰਮ ਲੱਗ ਗਿਆ, ਦੂਰ ਵਗ ਗਿਆ, ਤੇ ਉਹਦੇ ਨਾਲ ਆਪਣਾ ਪਾਣੀ ਵੀ ਵੇਸਟ ਹੁੰਦਾ ਤੇ ਬਿਜਲੀ ਤਾਂ ਹੋਣੀ ਹੋਣੀ। ਸੋ ਆਹ ਵਾਲਾ ਪ੍ਰੋਜੈਕਟ ਤੁਸੀਂ ਲਾਓ ਤੇ ਜਿਹੜਾ ਹੈਗਾ ਵੀ ਨਾ ਤੁਹਾਨੂੰ ਮੋਟਰ ਛੱਡਣ ਦੀ ਲੋੜ ਹੈ ਪੈਣੀ ਹੈ ਤੇ ਨਾ ਹੀ ਬੰਦ ਕਰਨ ਦੀ ਲੋੜ ਪੈਣੀ ਹੈ। ਸੋ ਇੰਨੀ ਕੁ ਵੀਡੀਓ ਸੀ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।